ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਆ ਦੂਜਾ ਅੱਜ ਤੇ ਅੱਜ ਅਸੀਂ ਆਏ ਸੀ ਚੁੰਨੀਆਂ ਫੜਨ, ਜਿਹੜੀਆਂ ਡਾਈ ਕਰਾਉਣ ਵਾਸਤੇ ਫੜਾਈਆਂ ਸੀਗੀਆਂ।
ਲਿਫਾਫਾ ਦੇ ਦੋ ਹੈਗਾ।
ਹੋ ਗਈਆਂ ਜੀ ਡਾਈ? ਹਾਂ ਹਾਂ। ਲਓ ਜੀ, ਚੁੰਨੀਆਂ ਫੜ ਲਈਆਂ ਗਗਨ ਨੇ। ਉਹੀ ਗਲੀ,
ਦੁਕਾਨ ਰੈਡੀ ਕਰਾ ਰਹੇ, ਦੇਖਿਆ ਵਾ।
ਐਂ ਲੱਗਣਾ ਹੀ ਨਹੀਂ ਵੀ ਆਪਾਂ ਤਾਂ ਕੋਈ ਹੋਰ ਵੇਖੀ ਵੀ ਵਲੌਗ ਬਣਾ ਕੇ ਪਾਇਆ। ਹਾਂ, ਦੁਕਾਨ ਰੈਡੀ ਕਰਾ ਰਹੇ ਆ। ਐਂ ਲੱਗਣਾ ਨਹੀਂ ਮੈਂ ਕਿਹਾ ਵੀ ਆਪਾਂ ਹੋਰ ਵਲੌਗ ਬਣਾ ਕੇ ਪਾਇਆ, ਕੱਪੜੇ ਆਪਣੇ ਉਹੀ ਪਾਏ ਆ। ਅਸੀਂ ਕੱਪੜੇ ਰਿਪੀਟ ਬਹੁਤ ਕਰਦੇ ਆ ਵੀਰੇ।
ਬਸ ਕਰੋ, ਕਰਨੀ ਪੈਂਦੀ ਆ।
ਹਾਂ, ਕਰਨੇ ਪੈਂਦੇ ਆ ਜੀ। ਅਸੀਂ ਕੱਪੜਿਆਂ ਕੱਢਦੇ ਨੇ ਜਲੂਸ। ਜਿੰਨਾ ਚਿਰ ਕੱਪੜਾ ਆਪਦੀ ਆਪ ਐ ਨਾ ਕਹਿਣ ਲੱਗੇ, ਓਨਾ ਚਿਰ ਅਸੀਂ ਨਹੀਂ ਕੱਪੜਾ ਛੱਡਦੇ। ਕਿਉਂ ਛੱਡੀਏ ਬਈ? ਅਸੀਂ ਨਹੀਂ ਕਹਿੰਦੇ ਵੀ ਅਸੀਂ ਡੇਲੀ ਨਵੇਂ ਪਾਉਣੇ ਆ। ਹੈਗੇ ਆ, ਇਹ ਨਹੀਂ ਗੱਲ, ਅਲਮਾਰੀ ਭਰੀ ਬੈਠੀ ਆ, ਪਰ ਉਹ ਵੇਖਣ ਵਾਸਤੇ ਹੀ ਆ ਸਿਰਫ।
ਲੋਕਾਂ ਨੂੰ
ਦੋ ਤਿੰਨ ਦੁਕਾਨਾਂ ਤੇ ਪੁੱਛ ਲਿਆ, ਸਾਨੂੰ ਲਾਈਨਿੰਗ ਵਾਲਾ ਕੱਪੜਾ ਨਹੀਂ ਮਿਲਿਆ। ਦੋ ਤਿੰਨ ਦੁਕਾਨਾਂ ਤੋਂ ਪੁੱਛ ਲਿਆ ਸੀ।
ਹੁਣ ਅਸੀਂ ਉਹੀ ਦੁਕਾਨ ਤੇ ਚੱਲੇ ਜਿੱਥੋਂ ਮਿਲਿਆ।
ਹੁਣ ਅਸੀਂ ਚੱਲੇ ਜੀ ਸਿੰਘ ਪਗੜੀ ਹਾਊਸ ਵਾਲਿਆਂ ਦੇ, ਉਹਨਾਂ ਦਾ ਪਤਾ ਹੀ ਆ, ਪੱਕਾ ਹੀ ਮਿਲ ਹੀ ਜਾਣਾ ਲਾਈਨਿੰਗ ਵਾਸਤੇ ਕੱਪੜਾ।
ਆਹ ਕੀ? ਇਹ 'ਚ ਕਿੰਨਾ ਕਲਰ ਆ?
ਪੱਗਾਂ ਹੀ ਪੱਗਾਂ। ਹਾਂ ਓਏ, ਆ ਵੀ ਰੰਗ ਸੋਹਣੇ ਆ ਪੱਗਾਂ ਦੇ ਨਾ, ਨਵੇਂ ਜਿਹੇ ਰੰਗ ਆ।
ਉਹ ਵਾਲੇ।
ਆ ਵੀ ਆ, ਇੱਧਰ 'ਚ ਵੀ ਨਵੇਂ ਜਿਹੇ ਰੰਗ ਆਵੇ।
ਆਹ ਦੇਖੋ, ਪੁਲਸੀਆ ਕਲਰ ਜਿਹੜਾ ਤੁਸੀਂ ਮੰਗਦੇ ਆ।
ਹਾਂ, ਆ ਸਾਰੇ ਪੁਲਸੀਏ ਪਏ ਆ ਨਾ, ਸਾਰੀ ਪੁਲਸੀ ਆ ਇਹ, ਪੁਲਸੀਆ ਜੀ ਆ ਜਾਂਦੇ ਆ।
ਵਾਈਟ ਸਾਰੇ ਪੁਲਸੀਆ ਜੀ ਆ।
ਵੀ ਸਹੀ ਪੁਲਸੀਆ ਕਿਹੜਾ ਹੁੰਦਾ ਰੰਗ? ਮੈਨੂੰ ਲੱਗਦਾ ਇੱਥੋਂ ਵੀ ਨਹੀਂ ਮਿਲਣਾ ਆਪਾਂ ਨੂੰ।
ਮਿਲ ਜੂਗਾ।
ਮਿਲ ਜੂਗਾ? ਲੱਗਦਾ ਨਹੀਂ ਮੈਨੂੰ ਮਿਲੂਗਾ ਕਿ ਨਹੀਂ। ਬਾਟਾ ਦੀ ਬਾਟਾ ਦੀ ਬਾਟਾ। ਹੂੰ, ਸਲੀਪਰ ਪਸੰਦ ਆ ਜਾਣਗੇ ਅੱਜ?
ਪਤਾ ਨਹੀਂ।
ਲੱਗਦਾ ਨਹੀਂ ਮੈਨੂੰ। ਆਹ ਤਾਂ ਬਾਹਲੇ ਟਾਈਮ ਦਾ ਚੱਲਦਾ ਹੁੰਦਾ ਆ ਬਾਟਾ ਦਾ, ਬਹੁਤ ਟਾਈਮ ਦਾ। ਆਹ ਰੈੱਡ ਟਾਈਪ ਦਾ ਆ ਬਾਟਾ ਦਾ, ਉਹ ਪੁਰਾਣਾ ਬਾਹਲਾ ਹੋ ਗਿਆ ਯਾਰ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ, ਪੈਟਰੋਲ ਭਰਾ ਲਗੇ।
CNG।
CNG, sorry, CNG, CNG petrol ਇੱਕੋ ਗੱਲ ਆ।
ਤੇ ਜ਼ੂਮ ਕਰੋ, ਇੱਥੇ ਜ਼ੂਮ ਕਰੋ, ਇੱਥੇ ਜ਼ੂਮ ਕਰੋ ਨਾਮ ਤੇ।
ਕਾਤੇ
ਨਾਮ ਤੇ ਜ਼ੂਮ ਕਰੋ।
ਨਾਮ ਜਸ ਲਵ ਗਗਨ, ਜਸ ਲਵ ਗਗਨ। ਚੱਲ ਵੀ ਭਰ ਜਾ ਬਈ, ਭਰ ਜਾ। ਕੀ ਖਾਓਗੇ ਜੀ?
ਪੀਣਾ ਆ।
ਕੀ ਪੀਓਗੇ?
ਬਦਾਮ ਸ਼ੇਕ।
ਬਦਾਮ ਸ਼ੇਕ ਪੀ ਲਾ, ਬਦਾਮ ਸ਼ੇਕ। ਆਈਸਕ੍ਰੀਮ ਹੀ ਆਈਸਕ੍ਰੀਮ ਆ ਬੇ। ਕਿੰਨੇ ਤਰ੍ਹਾਂ ਦੀ ਆਈਸਕ੍ਰੀਮ ਬਾਈ ਕੋਲ?
ਆਈਸਕ੍ਰੀਮ ਦੀ ਬਾਈ ਆਹ ਕਿੰਨੀ ਵਧੀਆ ਹੋਇਆ ਵਾਲੀ।
ਹਾਂ, ਨਵੇਂ ਜਿਹੇ ਫਲੇਵਰ ਆ ਨਾ। ਵੇਖੀ ਨਹੀਂ, ਮੇਰਾ ਕਲਰ ਹੀ ਨਹੀਂ ਵੇਖਿਆ।
ਕਿਹਦੇ ਵਾਲਾ ਘੈਂਟ ਹੈ? ਕਿਹਦੇ ਵਾਲਾ ਘੈਂਟ ਆ?
ਵੇ ਮੈਂ ਛੋਟਾ ਗਲਾਸ ਕਰਾਇਆ, ਤੂੰ ਵੱਡਾ ਗਲਾਸ ਕਰਾ ਕੇ ਦੇਣਾ।
ਕਿਉਂ?
ਮੈਂ ਕਿਹਾ ਵੱਡਾ ਗਲਾਸ ਕਰਾ।
ਕਿਉਂ ਹੈ?
ਆਪਣੇ ਵਾਲਾ ਰਬੜੀ ਫਾਲੂਦਾ, ਆਪਣੇ ਵਾਲਾ ਰਬੜੀ ਫਾਲੂਦਾ ਸਾਰਾ ਪੀ ਕੇ ਹੁਣ ਮੇਰੇ ਵਾਲਾ ਮੈਂਗੋ ਸ਼ੇਕ ਵੀ ਪੀ ਲਿਆ ਨੇ ਭੁੱਖੜ।
ਪਹਿਲਾਂ ਆਪਦਾ ਗਲਾਸ ਖਾਲੀ ਕੀਤਾ, ਹੋਰ ਆਪ ਹੀ ਛੱਡਿਆ ਤੂੰ। ਮੈਂ ਬਸ ਕਰ, ਪਹਿਲਾਂ ਤੂੰ ਗੋਲ ਗੱਪੇ ਖਾਦੇ, ਫਿਰ ਐਡਾ ਗਲਾਸ ਪੀਤਾ ਨਹੀਂ ਗਿਆ, ਵੱਡਾ ਗਲਾਸ ਕਰਾ ਕੇ ਦਿੱਤਾ ਤੈਨੂੰ। ਢਿੱਡ ਭਰ ਗਿਆ, ਛੱਡਿਆ ਇਹਨੂੰ।
ਹੂੰ।
ਮੈਂ ਕਿਹਾ ਚੱਲ ਵੇਸਟ ਕਾਹਨੂੰ ਕਰ।
ਠੀਕ ਆ ਜੀ, ਠੀਕ ਆ, ਕੋਈ ਨਹੀਂ। ਮੈਂ ਤਾਂ ਅੱਧਾ ਹੀ ਪੀਤਾ ਤੇ ਅੱਧਾ ਤੁਸੀਂ ਪੀ ਲਿਆ। ਮੇਰਾ ਅੱਧਾ ਤੇ ਢਿੱਡ ਫਟਣ ਤੇ ਆ ਗਿਆ ਸੀਗਾ।
ਲਓ ਜੀ, ਹੁਣ ਅਸੀਂ ਚੱਲੇ ਆਂ ਪਿੰਡ ਨੂੰ ਤੇ ਡਰਾਈਵਰ ਅਸੀਂ ਬਦਲਤਾ। ਡਰਾਈਵਰ ਮਾਹ ਡਰਾਈਵਰ ਹੈ, ਲਾਈਟਾਂ ਮਾਰਦਾ ਮੂਹਰੇ ਐਂ ਕਰਕੇ ਜਦੋਂ ਗੱਡੀ ਆਉਂਦੀ ਹੈ। ਪੂਰਾ ਮਾਹ ਡਰਾਈਵਰ ਹੈ ਇਹ, ਪੂਰਾ ਮਾਹ ਡਰਾਈਵਰ ਆ ਵੀਰੇ, ਐਵੇਂ ਨਾ ਜਾਣਿਓ ਕਿ ਮੈਨੂਅਲ ਗੱਡੀ ਚਲਾਉਂਦਾ ਮਾਹ ਡਰਾਈਵਰ। ਹੈਗੇ ਨਹੀਂ ਮਾਹ ਡਰਾਈਵਰ ਜੀ, ਮੈਨੂਅਲ ਗੱਡੀ ਚਲਾਉਂਦੇ ਨੇ ਮਾਹ ਡਰਾਈਵਰ। ਕਹਿੰਦੇ ਹੋਰ ਹੀ ਕੁੜੀਆਂ ਹੋਣਗੀਆਂ ਕਹਿੰਦੇ ਜਿਹੜੀਆਂ ਆਟੋਮੈਟਿਕ ਚਲਾਉਂਦੀਆਂ, ਕਹਿੰਦੇ ਜੱਟੀ ਦਾ ਕਹਿੰਦੇ ਵੀ ਦੂਜੀ ਚਲਾਊ ਮੈਨੂਅਲ ਗੱਡੀ। ਸਹੀ ਆ ਵੀ ਜੱਟੀਏ, ਚੱਲ ਚੱਲ। ਲਓ ਜੀ, ਪਿੰਡਾਂ ਦੇ ਨੇੜੇ ਪਹੁੰਚ ਗਏ ਆ ਤੇ ਸ਼ੁਕਰ ਆ ਹਨੇਰੇ ਤੋਂ ਪਹਿਲਾਂ ਪਹਿਲਾਂ ਅਸੀਂ ਘਰੇ ਪਹੁੰਚ ਚੱਲੇ, ਨਹੀਂ ਤਾਂ ਘਰੇ ਮੰਮੀ ਨੇ ਬੋਲਣਾ ਸੀ, ਨਹੀਂ ਤਾਂ ਮੰਮੀ ਨੇ ਕਹਿਣਾ ਸੀ ਭਾਈ ਤੁਸੀਂ ਲੇਟ ਹੋ ਗਏ, ਇੰਨਾ ਟਾਈਮ ਹੋ ਗਿਆ, ਹਨੇਰਾ ਹੋ ਗਿਆ, ਲੇਟ ਹੋ ਗਏ।
ਘਰੇ ਪਹੁੰਚ ਚੱਲੇ। ਅੱਜ ਜ਼ਿਆਦਾ ਗੱਡੀ ਮੈਂ ਚਲਾਈ ਆ ਆਪਦੇ ਵੱਲ।
ਫਿਰ ਪਾਪੇ ਦਾ ਫੋਨ ਆਉਣਾ ਸੀ, ਉਹ ਆ ਜਾਓ ਹੁਣ, ਹੈ ਕਿ ਨਹੀਂ ਗਗਨ? ਮੰਮੀ ਵਰਗਿਆਂ ਦਾ ਵਿਚਾਰੀਆਂ ਦਾ ਨਾ ਬਾਹਰ ਨਿਕਲਣ ਦਾ ਮਤਲਬ, ਕਹਿਣ ਦਾ ਮਤਲਬ ਉਹ ਵਿਚਾਰੀਆਂ ਨੂੰ ਕੰਮ ਬੜਾ ਹੁੰਦਾ ਯਾਰ, ਪਸ਼ੂਆਂ ਦਾ ਕੰਮ ਸਾਂਭਣਾ ਹੁੰਦਾ ਪਾਪੇ ਵਰਗਿਆਂ ਨੇ, ਠੀਕ ਹੈ, ਹੋਰ ਮੰਮੀ ਵਰਗਿਆਂ ਨੇ ਧਾਰਾਂ ਧੂਰਾਂ ਚੋਣੀਆਂ ਹੁੰਦੀਆਂ, ਘਰੇ ਰੋਟੀ ਪਾਣੀ ਕਰਨਾ ਹੁੰਦਾ ਇਸ ਵੇਲੇ। ਫਿਰ ਉਹ ਉਹਨਾਂ ਦਾ ਮਤਲਬ ਉਹਨਾਂ ਨੂੰ ਇਦਾਂ ਲੱਗਦਾ ਵੀ ਬਸ ਵੀ ਆਹ ਟਾਈਮ ਬਹੁਤ ਹੋ ਗਿਆ, ਕਿਉਂਕਿ ਲਗਭਗ 8:30 9 ਵਜੇ ਤੋਂ ਤਾਂ ਪਿੰਡਾਂ ਦੇ ਵਿੱਚ ਐ ਹਨੇਰਾ ਹੁੰਦਾ ਤੇ ਸਾਰੇ ਸੌਂ ਜਾਂਦੇ ਆ। ਸੋ ਇਸ ਲਈ ਆਪਣੀ ਮੰਮੀ ਵਰਗੀਆਂ ਬਾਹਰ ਨਿਕਲਣ ਦਾ ਮਤਲਬ ਇਹ ਆ ਵਿਚਾਰੀਆਂ ਨੂੰ ਘਰ ਦੇ ਕੰਮ ਮੁੱਕਣਗੇ ਫੇਰ ਹੀ ਆ। ਧੰਨ ਆ ਯਾਰ ਆਪਣੀਆਂ ਮੰਮੀਆਂ, ਧੰਨ ਆਪਣੀਆਂ ਮਾਤਾ। ਮੈਂ ਸਾਰੀਆਂ ਪਿੰਡਾਂ ਵਾਲੀਆਂ ਮਾਤਾ ਨੂੰ, ਸ਼ਹਿਰਾਂ ਵਾਲੀਆਂ ਮਾਤਾ ਨੂੰ, ਚਲੋ ਜੋ ਵੀ ਆ ਮੈਂ ਸਲੂਟ ਕਰਦਾ ਵੀ।
ਸ਼ਹਿਰਾਂ 'ਚ ਵੀ ਕੰਮ ਘੱਟ ਨਹੀਂ ਹੁੰਦੇ ਤੇ।
ਸ਼ਹਿਰਾਂ 'ਚ ਵੀ ਕੰਮ ਬਹੁਤ ਹੁੰਦੇ ਨੇ, ਪਰ ਪਿੰਡਾਂ ਵਾਲਿਆਂ ਨੂੰ ਕੰਮ ਪਸ਼ੂਆਂ ਦੇ ਜ਼ਿਆਦਾ ਹੋ ਜਾਂਦੇ ਗਗਨ, ਠੀਕ ਹੈ। ਹੁਣ 4-4 5-5 ਪਸ਼ੂ ਘਰੇ ਪਾਲਣੇ, ਘਰੇ ਰੱਖਣੇ, ਉਹਨਾਂ ਦਾ ਧਾਰਾਂ ਕੱਢਣੀਆਂ, ਠੀਕ ਆ, ਗੋਹਾ ਪਾਣੀ ਕਰਨਾ ਉਹਨਾਂ ਦਾ, ਸਭ ਕੁਝ ਕਰਨਾ, ਬਹੁਤ ਕੰਮ ਹੋ ਜਾਂਦੇ ਗਗਨ, ਬਹੁਤ ਕੰਮ ਹੋ ਜਾਂਦੇ ਆ।
ਇਹ ਤਾਂ ਸਾਈਡ ਤੇ ਹੁੰਦੇ ਪਏ।
ਕਿਉਂਕਿ ਪਸ਼ੂਆਂ ਦਾ ਕਰਕੇ ਕੰਮ ਵੱਧਦਾ, ਪਸ਼ੂਆਂ ਦਾ ਕਰਕੇ ਕੰਮ ਦੁੱਗਣਾ ਹੋ ਜਾਂਦਾ, ਤਾਂ ਕਰਕੇ ਸਾਰਾ ਕੰਮ ਕਰਨਾ ਹੁੰਦਾ। ਚਲੋ ਜੀ, ਮੋੜੋ ਗੱਡੀ।
ਮੋੜ ਦੇ।